ਤਿੰਨ ਆਦਮੀ ਅਸੀਂ ਹੁਣ ਤੱਕ ਪਕੜੇ ਆ, ਤਿੰਨ ਡਰੱਗ ਸਮਗਲਰ। ਇਹਨਾਂ ਕੋਲੋਂ 8 ਕਿਲੋ 315 ਗ੍ਰਾਮ ਅਸੀਂ ਹੈਰੋਇਨ ਰਿਕਵਰ ਕੀਤੀ ਹੈ, 5 ਲੱਖ ਰੁਪਏ ਡਰੱਗ ਮਨੀ ਰਿਕਵਰ ਕੀਤੀ ਹੈ। ਇਹਨਾਂ ਦੇ ਵਿੱਚੋਂ ਦੋਵਾਂ ਦੇ ਖਿਲਾਫ ਪਹਿਲੇ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ। ਇਹਨਾਂ ਦੇ ਨਾਮ ਨੇ ਗੁਰਜੰਟ ਸਿੰਘ, ਸਿਮਰਜੀਤ ਸਿੰਘ ਐਂਡ ਜਸਪ੍ਰੀਤ ਸਿੰਘ। ਇਹ ਇੱਥੋਂ ਜਾਂਦੇ ਸੀ punjab ਚੋਂ, ਤਰਨਤਾਰਨ ਤੋਂ ਇਨੋਵਾ ਗੱਡੀ ਲੈ ਕੇ। ਉਹ ਪੈਸੇ ਦੇ ਕੇ ਉੱਥੋਂ ਡਰੱਗ ਦੀ ਸਪਲਾਈ ਲੈ ਕੇ ਵਾਪਸ ਆ ਕੇ ਅੱਗੇ ਸਪਲਾਈ ਕਰਦੇ ਸੀਗੇ। ਇਹਨਾਂ ਦਾ ਕਿੰਗ ਪਿਨ ਆ ਉਹ ਹੈਗਾ ਬਿੱਟੂ, ਜਿਹੜਾ ਬੀ ਕੈਟਾਗਰੀ ਦਾ ਗੈਂਗਸਟਰ ਹੈ। ਉਹਦਾ ਪੂਰਾ ਨਾਮ ਹੈ ਹਰਪਾਲ ਸਿੰਘ ਏਲੀਅਸ ਬਿੱਟੂ। ਉਹ ਇਸ ਵੇਲੇ ਇੰਗਲੈਂਡ 'ਚ ਆ। ਅਸਲ ਸਾਰਾ ਰੈਕਟ ਉਹ ਉੱਥੋਂ ਕੰਟਰੋਲ ਕਰਦਾ ਸੀਗਾ। ਇਹ ਤਿੰਨੋਂ ਬੰਦੇ ਔਨ ਗਰਾਊਂਡ ਤੇ punjab 'ਚ ਉਹਦੇ ਵਾਸਤੇ ਕੰਮ ਕਰਦੇ ਸੀਗੇ। ਤਿੰਨ ਮੁਕੱਦਮੇ ਦਰਜ ਨੇ। ਤੁਹਾਨੂੰ ਡਿਟੇਲ ਸਾਰੀ ਅਸੀਂ ਪ੍ਰੈਸ ਨੋਟ 'ਚ ਅਸੀਂ ਦੇ ਰਹੇ ਹਾਂ। ਅਸੀਂ ਤਕਰੀਬਨ 50 ਕਰੋੜ, ਇੰਟਰਨੈਸ਼ਨਲ ਮਾਰਕੀਟ 'ਚ ਇਹਦੀ ਵੈਲਿਊ ਤਕਰੀਬਨ 50 ਕਰੋੜ ਹੋਏਗੀ ਇਹਦੀ। ਮਾਧੋਪੁਰ ਹਾਈਟੈਕ ਨਾਕਾ ਤੋਂ, you know ਸਾਡਾ ਮਾਧੋਪੁਰ ਨਾਕਾ ਬੜਾ ਹਾਈਟੈਕ ਨਾਕਾ ਹੈਗਾ and it's a very well equipped, very good ਨਾਕਾ, ਜਿੱਥੇ ਅਸੀਂ ਕਈ ਕੁਛ ਰੱਖਿਆ ਹੈਗਾ। ਬਟ ਨਾਕੇ ਦੇ ਨਾਲ ਨਾਲ ਇਹ ਜਿਹੜੀ ਚੀਜ਼ ਹੈਗੀ ਹੈ, basically Shri Suhel Mir, SSP Pathankot, young IPS ਅਫਸਰ, ਉਹਨਾਂ ਦੀ ਸਾਰੀ ਐਕਸਪੀਰੀਅੰਸ ਟੀਮ ਦੀ ਮਿਹਨਤ ਦਾ ਔਰ ਉਹਨਾਂ ਦੀ ਇਨਵੈਸਟੀਗੇਟਿਵ ਸਕਿੱਲ ਦਾ ਨਤੀਜਾ ਹੈਗਾ ਕਿ ਸਿਰਫ ਇੱਕ ਗਿੱਲੇ ਨੋਟ 5 ਲੱਖ ਦੇ ਰਿਕਵਰ ਕਰਕੇ ਤੇ ਇਹਨਾਂ ਨੇ ਉਹਨੂੰ ਫਰਦਰ ਉਹਨੂੰ ਡਿਵੈਲਪ ਕਰ ਕਰਕੇ ਕਰ ਕਰਕੇ ਅਲਟੀਮੇਟਲੀ ਸਾਰੀ ਗੱਡੀ ਖੋਲ ਕੇ ਕੈਵਿਟੀ ਲੱਭੀ ਔਰ ਫਿਰ ਇਹਨਾਂ ਨੇ ਹੈਰੋਇਨ ਜਿਹੜੀ ਹੈਗੀ ਉਹ ਚੋਂ, ਪੈਟਰੋਲ ਦੀ ਟੈਂਕੀ ਅੱਧੀ ਕੱਟ ਕੇ ਉਹਨਾਂ ਨੇ ਕੈਵਿਟੀ ਬਣਾਈ ਦੀ ਸੀ, ਫਿਰ ਉਹ ਚੋਂ ਹੈਰੋਇਨ ਰਿਕਵਰ ਕੀਤੀ। So this is pure pure investigative skill and hard work and intelligence of the SSP Pathankot and his team. ਜਿਹੜਾ ਹੈਗਾ ਗੁਰਜੰਟ ਦੇ ਖਿਲਾਫ ਇੱਕ ਆ, ਜਸਪ੍ਰੀਤ ਦੇ ਖਿਲਾਫ ਦੋ ਨੇ, ਬਿੱਟੂ ਦੇ ਖਿਲਾਫ ਤਿੰਨ ਮੁਕੱਦਮੇ ਦਰਜ। ਤਿੰਨ ਆਦਮੀ ਅਸੀਂ ਹੁਣ ਤੱਕ ਪਕੜੇ ਆ, ਤਿੰਨ ਡਰੱਗ ਸਮਗਲਰ। ਇਹਨਾਂ ਕੋਲੋਂ 8 ਕਿਲੋ 315 ਗ੍ਰਾਮ ਅਸੀਂ ਹੈਰੋਇਨ ਰਿਕਵਰ ਕੀਤੀ ਹੈ, 5 ਲੱਖ ਰੁਪਏ ਡਰੱਗ ਮਨੀ ਰਿਕਵਰ ਕੀਤੀ ਹੈ। ਇਹਨਾਂ ਦੇ ਵਿੱਚੋਂ ਦੋਵਾਂ ਦੇ ਖਿਲਾਫ ਪਹਿਲੇ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ। ਇਹਨਾਂ ਦੇ ਨਾਮ ਨੇ ਗੁਰਜੰਟ ਸਿੰਘ, ਸਿਮਰਜੀਤ ਸਿੰਘ ਐਂਡ ਜਸਪ੍ਰੀਤ ਸਿੰਘ। ਇਹ ਇੱਥੋਂ ਜਾਂਦੇ ਸੀ punjab ਚੋਂ, ਤਰਨਤਾਰਨ ਤੋਂ ਇਨੋਵਾ ਗੱਡੀ ਲੈ ਕੇ। ਉਹ ਪੈਸੇ ਦੇ ਕੇ ਉੱਥੋਂ ਡਰੱਗ ਦੀ ਸਪਲਾਈ ਲੈ ਕੇ ਵਾਪਸ ਆ ਕੇ ਅੱਗੇ ਸਪਲਾਈ ਕਰਦੇ ਸੀਗੇ। ਇਹਨਾਂ ਦਾ ਕਿੰਗ ਪਿਨ ਆ ਉਹ ਹੈਗਾ ਬਿੱਟੂ, ਜਿਹੜਾ ਬੀ ਕੈਟਾਗਰੀ ਦਾ ਗੈਂਗਸਟਰ ਹੈ। ਉਹਦਾ ਪੂਰਾ ਨਾਮ ਹੈ ਹਰਪਾਲ ਸਿੰਘ ਏਲੀਅਸ ਬਿੱਟੂ। ਉਹ ਇਸ ਵੇਲੇ ਇੰਗਲੈਂਡ 'ਚ ਆ। ਅਸਲ ਸਾਰਾ ਰੈਕਟ ਉਹ ਉੱਥੋਂ ਕੰਟਰੋਲ ਕਰਦਾ ਸੀਗਾ। ਇਹ ਤਿੰਨੋਂ ਬੰਦੇ ਔਨ ਗਰਾਊਂਡ ਤੇ punjab 'ਚ ਉਹਦੇ ਵਾਸਤੇ ਕੰਮ ਕਰਦੇ ਸੀਗੇ।
ਤਿੰਨ ਮੁਕੱਦਮੇ ਦਰਜ ਨੇ। ਤੁਹਾਨੂੰ ਡਿਟੇਲ ਸਾਰੀ ਅਸੀਂ ਪ੍ਰੈਸ ਨੋਟ 'ਚ ਅਸੀਂ ਦੇ ਰਹੇ ਹਾਂ। ਅਸੀਂ ਤਕਰੀਬਨ 50 ਕਰੋੜ, ਇੰਟਰਨੈਸ਼ਨਲ ਮਾਰਕੀਟ 'ਚ ਇਹਦੀ ਵੈਲਿਊ ਤਕਰੀਬਨ 50 ਕਰੋੜ ਹੋਏਗੀ ਇਹਦੀ। ਮਾਧੋਪੁਰ ਹਾਈਟੈਕ ਨਾਕਾ ਤੋਂ, you know, ਸਾਡਾ ਮਾਧੋਪੁਰ ਨਾਕਾ ਬੜਾ ਹਾਈਟੈਕ ਨਾਕਾ ਹੈਗਾ and it's a very well equipped, very good ਨਾਕਾ, ਜਿੱਥੇ ਅਸੀਂ ਕਈ ਕੁਛ ਰੱਖਿਆ ਹੈਗਾ। ਬਟ ਨਾਕੇ ਦੇ ਨਾਲ ਨਾਲ ਇਹ ਜਿਹੜੀ ਚੀਜ਼ ਹੈਗੀ ਹੈ, basically Shri Suhel Mir, SSP Pathankot, young IPS ਅਫਸਰ, ਉਹਨਾਂ ਦੀ ਸਾਰੀ ਐਕਸਪੀਰੀਅੰਸ ਟੀਮ ਦੀ ਮਿਹਨਤ ਦਾ ਔਰ ਉਹਨਾਂ ਦੀ ਇਨਵੈਸਟੀਗੇਟਿਵ ਸਕਿੱਲ ਦਾ ਨਤੀਜਾ ਹੈਗਾ ਕਿ ਸਿਰਫ ਇੱਕ ਗਿੱਲੇ ਨੋਟ 5 ਲੱਖ ਦੇ ਰਿਕਵਰ ਕਰਕੇ ਤੇ ਇਹਨਾਂ ਨੇ ਉਹਨੂੰ ਫਰਦਰ ਉਹਨੂੰ ਡਿਵੈਲਪ ਕਰ ਕਰਕੇ ਕਰ ਕਰਕੇ ਅਲਟੀਮੇਟਲੀ ਸਾਰੀ ਗੱਡੀ ਖੋਲ ਕੇ ਕੈਵਿਟੀ ਲੱਭੀ ਔਰ ਫਿਰ ਇਹਨਾਂ ਨੇ ਹੈਰੋਇਨ ਜਿਹੜੀ ਹੈਗੀ ਉਹ ਚੋਂ, ਪੈਟਰੋਲ ਦੀ ਟੈਂਕੀ ਅੱਧੀ ਕੱਟ ਕੇ ਉਹਨਾਂ ਨੇ ਕੈਵਿਟੀ ਬਣਾਈ ਦੀ ਸੀ, ਫਿਰ ਉਹ ਚੋਂ ਹੈਰੋਇਨ ਰਿਕਵਰ ਕੀਤੀ। So this is pure pure investigative skill and hard work and intelligence of the SSP Pathankot and his team. ਜਿਹੜਾ ਹੈਗਾ ਗੁਰਜੰਟ ਦੇ ਖਿਲਾਫ ਇੱਕ ਆ, ਜਸਪ੍ਰੀਤ ਦੇ ਖਿਲਾਫ ਦੋ ਨੇ, ਬਿੱਟੂ ਦੇ ਖਿਲਾਫ ਤਿੰਨ ਮੁਕੱਦਮੇ ਦਰਜ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।